Kabootar ਸੁਸਤ ਹੁੰਦੇ ਆ। ਬਾਈ ਮੈਂ ਪਹਿਲਾਂ ਦੱਸਿਆ, ਜਦੋਂ ਵੀ ਖੁੱਡੇ 'ਚ ਕੋਈ ਨਾ ਕੋਈ ਬਿਮਾਰੀ ਆਉਣੀ ਹੁੰਦੀ ਆ ਨਾ, ਉਹ Kabootar ਸੁਸਤ ਹੀ ਹੁੰਦੇ ਪਹਿਲਾਂ। ਏਡੇ ਏਡੇ ਮੂੰਹ ਹੋਏ ਸੀ ਸੋਚ ਕੇ ਉਹਨਾਂ ਦੇ, ਐਡੇ ਐਡੇ ਤੇ ਜ਼ਿਆਦਾ ਹੋ ਗਏ, ਗੱਪ ਵੱਜਣੀ ਤੇ ਐਡੇ ਐਡੇ ਹੋ ਗਏ ਨਾ। ਤੇ ਉਹ ਇੰਨਾ ਕੁ ਦਾ ਫਰਜ਼ ਬਣਦਾ ਕਿ ਮੈਂ ਉਹ ਜਵਾਬ ਦੇਵਾਂ ਤੇ ਚੀਜ਼ਾਂ ਸਹੀ ਦੱਸਾਂ, ਹਨਾ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਹੁੰਦੀਆਂ ਤੇ ਵੱਧ ਤੋਂ ਵੱਧ ਸ਼ੇਅਰ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਬਾਬਿਓ, ਕਰਦੇ ਆ ਅੱਜ ਦੀ ਵੀਡੀਓ ਸ਼ੁਰੂ। ਤੇ ਲੋ ਬਾਬਿਓ, ਜਿਹੜੇ Kabootar ਸਰ ਹੋਏ ਆ ਅੱਜ ਉਡਾਵਾਂਗੇ। ਤੇ ਅੱਜ ਬਹੁਤ ਘੈਂਟ ਮੁੱਦੇ ਤੇ ਆਪਾਂ ਇੱਕ ਵੀਡੀਓ ਬਣਾਉਣੀ ਆ, ਠੀਕ ਆ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀਗੀ, ਉਹਦੇ ਵਿੱਚ ਮੈਂ ਦੱਸਿਆ ਸੀ ਸ਼ੋਰਟ ਸ਼ੋਰਟ 'ਚ, ਹਨਾ। ਤੇ ਹੁਣ ਅੱਜ ਆਪਾਂ ਫੁੱਲ ਫਾਰਮ 'ਚ ਦੱਸਾਂਗੇ, ਇੱਕ ਹਿਸਾਬ ਦਾ ਕਹਿੰਦੇ ਫੁੱਲ ਫਾਰਮ ਜਿੱਦਾਂ ਬਣਾ ਲੈਂਦੇ ਆਪਾਂ, ਤੇ ਉਹਦੇ ਵਿੱਚ ਦੱਸਾਂਗੇ ਆਪਾਂ ਪੂਰੀ ਗੱਲਬਾਤ, ਹਨਾ। ਉਹਨੂੰ ਕਲੀਅਰ ਕਰਾਂਗੇ ਜਿਹੜੇ ਮੁੱਦੇ ਤੇ ਆਪਾਂ ਕੱਲ ਗੱਲ ਕੀਤੀ ਸੀਗੀ ਵੀ। ਲੋ ਜੀ ਬਾਬਿਓ, ਅੱਜ ਫੇਰ ਕੱਢ ਲਿਆ ਇੱਕ। ਇਹ ਪਤੰਦਰ ਨਾ ਇੱਥੇ ਬਹਿੰਦਾ ਉੱਪਰ ਹੀ, ਇੱਥੇ ਸਾਈਡ ਜਿਹੀ ਦੇ ਉੱਤੇ ਚੜ੍ਹ ਕੇ ਬੈਠਾ ਹੁੰਦਾ। ਜਦੋਂ ਵੀ ਵੜੋ ਨਾ, ਇਹ ਬਾਹਰ ਨੂੰ ਕਈ ਵਾਰੀ ਨਿਕਲ ਗਿਆ Kabootar ਆ ਵੀ। ਉਹਦਾ ਹੀ ਅੱਡੇ ਲੱਗਾ, ਇਹ ਆ ਜਾਊਗਾ, ਇਹਦਾ ਨਹੀਂ ਕੋਈ ਐਡਾ ਚੱਕਰ ਨਹੀਂ ਹੈਗਾ, ਇਹ ਨਿਕਲਦਾ ਹੀ ਨਿਕਲਦਾ। ਜਿਹੜਾ Kabootar ਦਾ ਆਪਣਾ ਹੀ ਉੱਡਣ ਨੂੰ ਜੀ ਕਰਦਾ ਹੁੰਦਾ ਨਾ, ਆ ਜਾਊਗਾ ਇਹ ਤਾਂ, ਹੋਰ 2 ਮਿੰਟ ਨੂੰ ਬਹਿ ਜਾਊਗਾ, ਕਿਤੇ ਨਹੀਂ ਜਾਂਦਾ। ਉੜਨਾ ਇਹਨੇ ਇੰਨਾ ਕੀ ਆ, ਬਸ ਦੋ ਚਾਰ ਗੇੜੀਆਂ ਹੀ, ਕਿਉਂਕਿ ਪੱਠਾ ਹੀ ਰੋਕਿਆ ਆਪਾਂ, ਉਡਾਇਆ ਹੀ ਨਹੀਂ ਇਹਨੂੰ, ਜ਼ਿੰਦਗੀ ਦੇ ਵਿੱਚ ਨਹੀਂ ਕੱਢਿਆ ਇਹ ਇੱਕ ਵਾਰੀ ਵੀ। ਮਤਲਬ ਉੱਦਾਂ ਖੁੱਲ੍ਹਾ ਛੱਡੀਦਾ ਸੀ ਬਾਹਰ, ਇੱਥੇ ਤੁਰਿਆ ਤੁਰਿਆ ਫਿਰਦਾ ਹੁੰਦਾ ਸੀ ਪਹਿਲੇ ਟਾਈਮਾਂ 'ਚ ਇਹ, ਤੇ ਹੁਣ ਵੀ ਉੱਦਾਂ ਉਡਾਇਆ ਨਹੀਂ ਕਦੀ, ਨਾ ਹੀ ਉੜਿਆ, ਉੜਨਾ ਨਹੀਂ ਆਉਂਦਾ ਇਹਨੂੰ, ਉੜਦਾ ਹੀ ਨਹੀਂ ਹੈਗਾ ਇਹ। ਆ ਇੱਦਾਂ ਬਸ ਬਹਿ ਜਾਣਾ ਇਹਨੇ, ਦੋ ਗੇੜੀਆਂ ਲਾਈਆਂ, ਆ ਲੋ ਬਹਿਣ ਲੱਗਾ ਬਸ। ਇਹਦਾ ਖੁੱਲ੍ਹਾ ਹੀ ਰਹਿੰਦਾ ਹੁੰਦਾ ਸੀ ਪਹਿਲਾਂ, ਤਾਂ ਕਰਕੇ ਆਜ਼ਾਦੀ ਭਾਲਦਾ ਫੇਰ ਵੀ ਬਾਹਰ ਹੀ ਘੁੰਮਾ ਕਰਾਂ ਇੱਥੇ ਖੁੱਲ੍ਹਾ ਹੀ। ਬਸ ਲਾ ਦੇਣਾ ਹੁਣ ਆਪਾਂ ਇੱਥੇ ਬਾਬੇ ਜਾਲ ਲਾ ਦੇਣਾ ਸਾਰੇ ਹੀ ਕੋਠੇ ਤੇ, ਜਿਹੜਾ ਆਪਾਂ ਪਹਿਲਾਂ ਲੱਗਾ ਸੀ ਨਾ ਉਹਦੇ ਨਾਲ ਦਾ ਇੱਕ ਹੋਰ ਲਿਆ ਕੇ ਆਹ ਸਾਰੇ ਕੋਠੇ ਤੇ ਲਾ ਦੇਣਾ। Kabootar ਸਾਰੇ ਜੋੜਿਆਂ ਵਾਲੇ ਬਾਹਰ ਕੱਢ ਦਿਆ ਕਰਨੇ। ਅੱਗੇ ਵੀ ਇੱਦਾਂ ਹੀ ਕਰੀਦਾ, ਸਾਰੇ ਕੋਠੇ ਤੇ ਜਾਲ ਲਾ ਦੇਣਾ ਆਪਾਂ ਇੱਧਰ ਇੱਧਰ ਸਾਰੇ ਤੇ ਹੀ। ਵੱਡਾ ਅੱਧਾ ਤਾਂ ਆਪਣੇ ਕੋਲ ਹੈਗਾ ਉੱਥੇ ਤੱਕ, ਇੱਦਾਂ ਨਾਲ ਇੱਦਾਂ ਹੀ ਉੱਧਰਲੇ ਖੁੱਡਿਆਂ ਨੂੰ ਵੀ ਜੋੜ ਦੇਣਾ। ਇੱਥੇ ਸਾਰੇ ਘੁੰਮਦੇ ਫਿਰਿਆ ਕਰਨਗੇ ਸਾਰੇ Kabootar ਬਾਹਰ, A to Z ਖੁੱਲ੍ਹੇ ਆਜ਼ਾਦ ਛੱਡ ਦਿਆ ਕਰਨੇ। ਤੇ ਲੋ ਬਾਬੇ, ਉਹ ਪਾਣੀ ਲੱਗਾ ਪਾਉਣ ਤੇ ਵਿੱਚ ਪਾਵਰ ਜੈਲ ਪਾਉਣੀ ਆਪਾਂ ਜਿਹੜੀ ਨਵੀਂ ਆਉਂਦੀ, ਇਹਦਾ ਰਿਜ਼ਲਟ ਵਧੀਆ, ਮੈਂ ਪਾਈ ਆ, ਸਹੀ ਆ, ਇੰਨੀ ਮਾੜੀ ਨਹੀਂ ਹੈਗੀ। ਤੇ ਪੈਰਾਸੀਟਾਮੋਲ ਬੱਚਿਆਂ ਵਾਲੀ, ਠੀਕ ਹੈ। ਮੈਂ ਆਹ ਵਾਲੀ ਵਰਤਦਾ ਹੁੰਦਾ, ਤੁਸੀਂ ਜਿਹੜੀ ਮਰਜ਼ੀ ਲਿਓ ਨੇ ਕੰਪਨੀ ਦੀ, ਚਲੋ ਠੀਕ ਆ, ਕੋਈ ਗੱਲ ਨਹੀਂ, ਵੈਸੇ ਹੈਗੀ ਤਾਂ ਪੈਰਾਸੀਟਾਮੋਲ ਹੀ ਆ, ਪਰ ਮੈਂ ਆਹ ਵਾਲੀ ਵਰਤਦਾ, ਇਹਦਾ ਰਿਜ਼ਲਟ ਬਹੁਤ ਘੈਂਟ ਆ। ਤੇ ਨਾਲ ਟੈਰਾਮਾਈਸਿਨ ਦਾ, ਕਿਉਂਕਿ Kabootar ਬਿਮਾਰ ਹੋਣ ਡੇ, ਖੁੱਡਿਆਂ 'ਚ ਪਾਣੀ ਪੂਣੀ ਪਿਆ ਆ ਸਾਰੇ ਕਈ ਬੰਦਿਆਂ ਦੇ ਖੁੱਡਿਆਂ 'ਚ ਬਿਮਾਰੀ ਆਉਣ ਡਈ ਹੈ ਨਾ। ਤੇ ਆਪਾਂ ਪਹਿਲਾਂ ਹੀ ਕੇਅਰ ਕਰੀਏ, ਚੀਜ਼ਾਂ ਪਾਈ ਜਾਈਏ ਵੀ ਨਾ ਨੁਕਸਾਨ ਹੋਊਗਾ। ਹਫ਼ਤੇ 'ਚ ਇੱਕ ਵਾਰੀ, ਜ਼ਿਆਦਾ ਨਹੀਂ, ਹਫ਼ਤੇ 'ਚ ਇੱਕ ਵਾਰੀ ਮੈਂ ਪਾ ਦਿੰਦਾ ਹੁੰਦਾ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਕਰੀਏ ਅੱਜ ਦੀ ਵੀਡੀਓ ਸ਼ੁਰੂ। ਤੇ ਅੱਜ ਵੀ ਮੌਸਮ ਇਦਾਂ ਦਾ ਹੀ ਗੰਦਾ ਜਿਹਾ ਹੀ ਆ, ਹਨਾ। ਤੇ ਕਬੂਤਰਾਂ ਨੂੰ ਪਾਈਏ ਦਾਣਾ ਦੂਣਾ, ਤੇ ਦਾਣਾ ਪਾ ਕੇ ਮਿਲਦੇ ਆ। ਆਇਓ ਫਿਰ ਦਾਣਾ ਪਾਈਏ ਪਹਿਲਾਂ। ਪਹਿਲਾਂ ਧੋਈਏ ਦਾਣਾ ਤੇ ਫਿਰ ਉਸ ਤੋਂ ਬਾਅਦ ਹਲਕਾ ਜਿਹਾ ਸੁਕਾਵਾਂਗੇ ਪੱਖੇ ਦੇ ਨਾਲ, ਫਿਰ ਉਹ ਦਾਣਾ ਪਾਵਾਂਗੇ।
ਤੇ ਦਾਣਾ ਚੰਗੀ ਤਰ੍ਹਾਂ ਧੋ ਕੇ ਫੇਰ ਆਪਾਂ ਸੁਕਾਉਣਾ ਆ ਤੇ ਫੇਰ ਪਾਉਣਾ। ਤੇ ਆਹ ਗੰਦ ਦੇਖ ਲਓ ਕਿੰਨਾ ਨਿਕਲਦਾ ਪਿਆ ਵਿੱਚੋਂ। ਇਹੀ ਛਾਲੇ ਕਰਦਾ ਕਬੂਤਰਾਂ ਦੇ ਮੂੰਹ ਦੇ ਵਿੱਚ। ਤੇ ਆਜੋ ਬਾਬੇ, ਦਾਣਾ ਧੁੱਪ ਗਿਆ, ਇਹਨੂੰ ਸੁਕਾਈਏ। ਤੇ ਲੋ ਬਾਬੇ, ਦਾਣਾ ਸੁੱਕ ਗਿਆ ਤੇ ਦਾਣਾ ਪਾਈਏ। ਤੇ ਇਹਨਾਂ ਨੂੰ ਪਾਤਾ ਬਾਬੇ, ਹੁਣ ਪਾਈਏ ਉੱਪਰ ਵਾਲਿਆਂ ਨੂੰ ਤੇ ਬਾਕੀ ਸਾਰਿਆਂ ਨੂੰ ਪਾ ਕੇ ਫਿਰ ਮਿਲਦੇ ਆ। ਬਾਬੇ ਉੱਤੇ ਦਾਣਾ ਪਾਤਾ ਤੇ ਹੁਣ ਪਾਈਏ ਆਪਾਂ ਇਹਦਾ ਥੱਲੇ ਵਾਲਿਆਂ ਨੂੰ ਦਾਣਾ ਸਾਰਿਆਂ ਨੂੰ। ਫੇਰ ਵਿਹਲੇ ਹੋ ਕੇ ਫੇਰ ਕਰਦੇ ਆ ਗੱਲਾਂ ਬਾਤਾਂ, ਜੋ ਵੀ ਤੁਹਾਡੇ ਕਮੈਂਟ ਆਏ ਉਹਨਾਂ ਦਾ ਜਵਾਬ। ਤੇ ਲੋ ਬਾਬੇ, ਦਾਣੇ ਇਹਨਾਂ ਨੇ ਵੀ ਪਾ ਲਏ ਤੇ ਇਹ ਦਾਣਾ ਪਾਈਏ ਇਹਨਾਂ ਨੂੰ। ਆਇਓ। ਤੇ ਦਾਣਾ ਇਹਨਾਂ ਨੂੰ ਵੀ ਪੈ ਗਿਆ, ਬਾਕੀਆਂ ਨੂੰ ਪਾ ਕੇ ਤੇ ਹੁਣ ਕਰਦੇ ਆ ਗੱਲਾਂ ਬਾਤਾਂ। ਤੇ ਆਇਓ ਬਾਬੇ, ਮਿਲਦੇ ਆ ਥੋੜੀ ਦੇਰ ਬਾਅਦ। ਲੋ ਬਾਬਿਓ, ਇੱਥੇ ਮੈਨੂੰ ਕਾਲੇ ਕਾਲੇ ਭੱਬੂ ਜਿਹੇ ਦਿਖੇ ਸੀਗੇ ਬੱਚੇ ਦੇ ਆਲੇ ਦੁਆਲੇ ਹਨਾ, ਤੇ ਆ ਪਾਊਡਰ ਪਾਤਾ, ਇਹਨਾਂ ਬੱਚੇ ਐਨ ਆਲੇ ਦੁਆਲੇ ਮਰ ਜਾਣਗੇ ਸਾਰੇ ਹੀ ਹਨਾ। ਆਹ ਜਿਹੜਾ ਪਾਊਡਰ ਆਪਣਾ ਜਿਹੜਾ ਹੁੰਦਾ ਹੀ ਆ ਨਾ, ਤੇ ਇਹ ਵਾਲੀ ਪਾਇਆ ਤੇ ਇਹਨਾਂ ਦਾ ਮੈਂ ਪੱਕਾ ਇਲਾਜ ਕਰਦਾ। ਹੁਣ ਖੁੱਡੇ ਬੰਦੇ ਨੂੰ ਕਿਹਾ ਸੀ, ਹੁਣ ਆ ਜਾਊਗਾ ਬਸ ਇੱਕ ਦੋ ਦਿਨ ਦੇ ਵਿੱਚ ਵਿੱਚ। ਉਹ ਫ੍ਰੀ ਹੋ ਗਿਆ ਬਸ, ਉਹ ਕਿਤੇ ਕੰਮ ਕਰਦਾ ਸੀ ਨਾ, ਹੋ ਗਿਆ ਵਿਹਲਾ। ਤੇ ਇੱਥੇ ਭੱਬੂ ਤੁਰੇ ਫਿਰਦੇ, ਉਹਨਾਂ ਇਹਦਾ ਖੂਨ ਪੀ ਜਾਣ। ਅੱਜ ਤਾਂ ਇਲਾਜ ਕਰ ਦਿੱਤਾ, ਰੋਜ਼ ਪਾ ਦਿਆ ਕਰਾਂਗੇ ਇਹਦੇ ਥੱਲੇ ਹਨਾ, ਵੀ ਇਹਨੂੰ ਭੱਬੂ ਨਾ ਲਾਗੇ ਆਉਣ। ਆ ਦੋ ਤਿੰਨ ਫਿਰਦੇ ਸੀ, ਨਾਲ ਹੀ ਮਰ ਗਏ ਆ। ਦੇਖੋ, ਪੈਂਦਿਆਂ ਸਾਰ ਹੀ ਮਰ ਗਏ ਭੱਬੂ ਇਹਦੇ ਉੱਤੇ। ਉਹ ਆਹ ਪਾਊਡਰ ਦਾ ਕੋਈ ਨੁਕਸਾਨ ਨਹੀਂਗਾ। ਪਹਿਲੀ ਗੱਲ ਤਾਂ ਕਬੂਤਰ ਇਹਨੂੰ ਚੁੰਝਾਂ ਨਹੀਂ ਮਾਰਦੇ, ਠੀਕ ਹੈ। ਜੇ ਮਾਰ ਵੀ ਲੈਣ ਤੇ ਕਬੂਤਰਾਂ ਨੂੰ ਕੋਈ ਨੁਕਸਾਨ ਨਹੀਂ ਇਹਦਾ, ਤੇ ਇਸ ਕਰਕੇ ਥੱਲੇ ਪਾਇਆ, ਉੱਦਾਂ ਨਹੀਂ ਹੈ ਨਾ, ਇਹਦਾ ਕੋਈ ਨੁਕਸਾਨ ਨਹੀਂ। ਆਪਾਂ ਸ਼ੁਰੂ ਤੋਂ ਪਾਉਂਦੇ ਹਾਂ, ਇਹਦਾ ਕੋਈ ਨੁਕਸਾਨ ਨਹੀਂ ਆ। ਅੱਜ ਤੱਕ ਕੋਈ ਇੱਦਾਂ ਦਾ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਪ੍ਰਮਾਤਮਾ ਕਰੇ, ਹੈ ਨਾ। ਤੇ ਠੀਕ ਆ ਕੰਮ। ਆਜੋ ਬਾਬੇ, ਬਾਕੀ ਦੀ ਕਾਰਵਾਈ ਕਰਦੇ ਆ ਸ਼ੁਰੂ। ਤੇ ਲਓ ਬਾਬੇ, ਆ ਗਏ ਆਹ ਖੁੱਡੇ 'ਚ ਬੱਚਿਆਂ ਵਾਲੇ 'ਚ। ਮੈਂ ਕਿਹਾ ਇੱਧਰ ਵੀ ਅੱਜ ਨਿਗਾਹ ਮਾਰ ਲਈਏ ਨਾ, ਇੱਧਰ ਵੜੇ ਨਹੀਂ। ਤੇ ਉਧਰ ਵੀ ਆਂਡੇ ਦਿੱਤੇ ਹੋਏ ਆ ਕਬੂਤਰੀ ਨੇ ਆਪਣੀ ਨੇ, ਉੱਥੇ ਬੈਠਾ ਕੋਈ ਨਹੀਂ, ਪਤਾ ਨਹੀਂ ਹੁਣ ਛੱਡਤੇ ਕਿ ਨਹੀਂ, ਚੈੱਕ ਕਰਦਾ ਇੱਕ ਵਾਰੀ। ਤੇ ਆਹ ਕਬੂਤਰੀਆਂ ਨੇ ਸਹੀ ਦਿੱਤੇ ਆਂਡੇ, ਹੁਣ ਮੈਂ ਆਹ ਖੋਲ ਦਿੱਤੇ ਪੱਕੇ। ਆਹ ਜੋੜੇ ਦੇ ਰਹਿੰਦੇ ਆ, ਇਹ ਵੀ ਦੇ ਦੂ, ਇਹਦੇ ਚੱਕ ਦਿੱਤੇ ਸੀ ਨਾ ਆਪਾਂ, ਤੇ ਇਹ ਵੀ ਰਹਿੰਦੇ ਆ। ਉਧਰ ਉੱਪਰ ਆਪਣੀ ਡੰਡੇ ਵਾਲੀ ਦੀ ਜਿਹੜੀ ਆ, ਉਹ ਉੱਪਰ ਮਾਂ ਪਿਓ ਬੈਠਾ ਉਹਦੇ ਆ। ਤੇ ਹੋ ਸਕਦਾ ਬਾਬੇ ਵੀਡੀਓ ਥੋੜੀ ਜੀ, ਤੇ ਹੋ ਸਕਦਾ ਬਾਬੇ ਵੀਡੀਓ ਥੋੜੀ ਜੀ ਗੰਦੀ ਜਿਹੀ ਆਉਂਦੀ ਹੋਵੇ, ਕਿਉਂਕਿ ਧੂੜ ਜਿਹੀ ਉੱਡਦੀ, ਕਬੂਤਰ ਉੱਡਦੇ ਪਏ ਸੀ ਹਨਾ, ਤੇ ਵੀਡੀਓ ਥੋੜੀ ਜਿਹੀ ਖਰਾਬ ਆਊਗੀ ਇੱਥੇ ਖੁੱਡੇ ਦੇ ਵਿੱਚ। ਤੇ ਜਿੰਨੀਆਂ ਵੀ ਜੋੜੀਆਂ ਸਾਰੀਆਂ ਨੇ ਆਂਡੇ ਲਾਏ ਤਕਰੀਬਨ ਹੀ, ਸਿਰਫ ਇੱਕ ਦੋ ਜੋੜੀਆਂ ਰਹਿੰਦੀਆਂ ਲਾਉਣ ਵਾਲੀਆਂ। ਜਿੱਦਾਂ ਆਹ ਜੋੜੀ ਨੇ ਵੀ ਨਹੀਂ ਲਾਏ ਤੇ ਆਹ ਜੋੜੀ ਨੇ ਵੀ ਨਹੀਂ ਲਾਏ।
ਠੀਕ ਆ, ਬਾਕੀ ਸਾਰਿਆਂ ਨੇ ਲਾਤੇ ਆ। ਇਹਨੂੰ ਮੈਂ ਦੇਖਦਾ ਲਾਏ ਕਿਉਂ ਨਹੀਂ, ਤੇ ਇਹਦੀ ਦਵਾਈ ਲਿਆਉਂਦੇ ਆ ਕੱਲ੍ਹ ਤੋਂ। ਨਾਲੇ ਤੁਹਾਨੂੰ ਮੈਂ ਦੱਸੂਗਾ ਵੀ ਆਂਡਿਆਂ ਵਾਲੀ ਕਿਹੜੀ ਦਵਾਈ ਵਰਤ ਸਕਦੇ ਆ। ਤੇ ਬਸ ਕੁੱਜੇ ਰੱਖ ਹੀ ਨਹੀਂ ਹੋਏ ਬਾਬੇ ਟੋਕਰੀਆਂ, ਕਿਉਂਕਿ ਮੀਂਹ ਪੈਂਦੇ ਸੀਗੇ, ਮਿੱਟੀ ਸਾਫ਼ ਨਹੀਂ ਮਿਲੀ ਸੁੱਕੀ। ਵਾਹ ਆਂਡੇ ਲਾ ਤੇ ਹੁਣ ਨਾ ਉਹਨਾਂ ਨੂੰ ਛੇੜ ਸਕਦਾ, ਨਾ ਟਰੇਆਂ ਰੱਖ ਸਕਦਾ। ਟਰੇਆਂ ਉਹ ਫੜਾ ਗਿਆ ਮੈਨੂੰ, ਇੱਕ ਇੱਕ ਟਰੇ ਨਾ ਹੋਇਆ ਇੱਧਰ ਰੱਖ ਦੂੰਗਾ ਮੈਂ ਕੱਲ੍ਹ ਨੂੰ। ਟਰੇਆਂ ਫੜਾ ਗਿਆ ਮੁੰਡਾ ਆਪਾਂ ਨੂੰ, ਕੱਲ੍ਹ ਨੂੰ ਥੱਲੇ ਵੀ ਲਾ ਦਾਂਗੇ ਟਰੇਆਂ ਤੇ ਇੱਧਰ ਵੀ, ਹਨਾ। ਮੈਨੂੰ ਇਹ ਆ ਵੀ ਹੋਰ 10-12 ਦਿਨ ਹਜੇ ਆਂਡੇ ਪਏ ਰਹਿਣ, ਨਹੀਂ ਤਾਂ ਆਂਡੇ ਖਰਾਬ ਹੋ ਜਾਣੇ ਜੇ ਇਹਨਾਂ ਨੇ ਛੱਡ ਦੇਣੇ। ਜੇ ਮੈਂ ਆਂਡੇ ਹੁਣ ਛੇੜੇ ਤਾਂ ਟਰੇਆਂ ਰੱਖੀਆਂ, ਇਹਨਾਂ ਨੇ ਬਹਿਣਾ ਨਹੀਂ ਵਿੱਚ, ਤਾਂ ਨਹੀਂ ਛੇੜਦਾ ਪਿਆ, ਕਿਉਂਕਿ ਆਂਡੇ ਸਾਰੇ ਕੀਮਤੀ ਹੋਈ ਆ ਹੁਣ ਜੋੜੇ ਆਪਣੇ। ਤੇ ਆਹ ਜੋੜੀ ਰਹਿੰਦੀ ਬਸ ਆਹ ਵਾਲੀ, ਉਹ Kabootar ਬਹਿ ਗਿਆ ਜਾ ਕੇ ਉੱਤੇ, ਨਹੀਂ ਛੱਡੇ ਆਂਡੇ, ਹਨਾ। ਇੱਕ ਆਹ ਜੋੜੀ ਤੇ ਇੱਕ ਆਹ ਜੋੜੀ ਆ, ਦੋ ਜੋੜੀਆਂ ਨੇ ਨਹੀਂ, ਤਿੰਨ ਜੋੜੀਆਂ, 1 2 ਤੇ 3, ਇਹਨਾਂ ਤਿੰਨਾਂ ਨੇ ਨਹੀਂ ਦਿੱਤੇ ਆਂਡੇ। ਇਹਨਾਂ ਦਾ ਵੀ ਕਰ, ਇਹਨੇ ਤਾਂ ਦੇ ਦਿੱਤੇ ਸੀ ਨਾ, ਇਹਦੇ ਵੀ ਚੱਕ ਕੇ ਸਿੱਟੇ ਆ, ਇਹਦੇ ਵੀ ਚੱਕ ਕੇ ਸਿੱਟੇ ਆ ਲਾਲ ਢਿੱਡਾਂ ਵਾਲਿਆਂ ਦੇ, ਇਹਨੇ ਨਹੀਂ ਦਿੱਤੇ। ਝੋਲੀ ਭਾਰੀ ਕੀਤੀ ਆ, ਮੈਂ ਦੇਖਦਾ ਕੀ ਚੱਕਰ ਆ, ਇਹਨੇ ਆਂਡਾ ਦਿੱਤਾ ਕਿਉਂ ਨਹੀਂ। ਇਹ ਆਂਡਾ ਰੋਕ ਜਾਂਦੀ, ਇੱਕ ਵਾਰੀ ਘੁੰਮ ਗਿਆ ਸੀ ਇਹਦਾ ਆਂਡਾ, ਬਾਅਦ 'ਚੋਂ ਆਪ ਆਂਡਾ ਮਤਲਬ ਕੱਢਣਾ ਪਿਆ ਸੀ ਮੈਨੂੰ ਆਪਰੇਸ਼ਨ ਜਾਂ ਪਿੱਛੋਂ ਕਰਕੇ ਨਾ ਚੀਰਾ ਲਾ ਕੇ। ਤੇ ਹੁਣ ਵੀ ਦੇਖਦਾ ਸ਼ਾਇਦ ਫੇਰ ਨਾ ਉਹ ਚੱਕਰ ਪੈ ਗਿਆ ਹੋਵੇ, ਕਬੂਤਰੀ ਨਾਲ ਬਹੁਤ ਚੱਕਰ ਪੈਂਦਾ ਇਹਦਾ, ਆਂਡਾ ਹੋ ਜਾਂਦਾ ਵੱਡਾ, ਦਿੰਦੀ ਹੈ ਨਹੀਂ ਆਂਡਾ ਇਹ। ਹੁਣ ਦੇਖਦਾ ਮੈਂ।
ਤੁਸੀਂ ਰਾਤ ਮੈਂ ਨਾ ਖੇਡਦਾ ਹੈਗਾ।
ਕੀ ਖੇਡਣਾ ਤੇਰੇ ਨਾਲ?
Bat ball.
ਹੈਂ?
ਬੈਟ।
ਨਹੀਂ ਨਹੀਂ, ਕੀ ਕਹਿਣਾ ਸੀ ਦੁਬਾਰਾ ਦੱਸ ਦੱਸ।
ਚਾਚੂ, ਤੁਸੀਂ ਖੇਡਣਾ ਨਹੀਂ ਹੈਗਾ ਬੈਟ ਬਾਲ ਵੇਲਾ।
ਓਏ ਓਏ ਉਹ ਡਿੱਗ ਗਿਆ ਰੇ, ਲੈ ਹੋਰ ਲੈ ਪੰਗੇ। ਚਾਚੂ ਨੂੰ ਲੱਭਦਾ ਸੀ ਥੱਲੇ?
ਹਾਂ।
ਹੈਂ?
ਹਾਂ, ਮੈਂ ਉਧਰ ਵੀ ਦੇਖ ਲਿਆ।
ਕਿੱਧਰ ਦੇਖ ਕੇ ਆਇਆ ਸੀ?
ਤੁਹਾਡੇ ਕਮਰੇ 'ਚ।
ਮੇਰੇ ਕਮਰੇ 'ਚ ਕੀ ਕਰਦਾ ਸੀ ਹੁਣ?
ਇਹ ਕਰਦਾ ਸੀ।
ਓ ਨਾ। ਚਲੋ ਬਾਬਿਓ, ਇਹ ਵੀ ਸੈੱਟ ਹੋ ਗਏ ਆ, ਬੱਚਾ ਕੱਢ ਲਿਆ ਸੀ ਤੇ ਦੋ ਆਹ ਹੈ ਨਾ, ਇਹ ਵੀ ਸੈੱਟ ਹੋ ਚੱਲੇ ਆ। ਤੇ ਇਹਨਾਂ ਨੂੰ ਬਾ ਕੱਲ੍ਹ ਨੂੰ ਸ਼ਿਫਟ ਕਰਾਂਗੇ ਉੱਤੇ। ਤੇ ਮਾੜਾ ਮੋਟਾ ਹੈਗਾ, ਇੱਕ ਵਾਰੀ ਦਵਾਈ ਫੇਰ ਦਿੰਨੇ ਆ, ਹੋ ਜੂਗੇ ਸੈੱਟ। ਤੇ ਬਾਕੀ ਦਾਣਾ ਪਾਣੀ ਸਾਰਿਆਂ ਨੂੰ ਪਾ ਪੂ ਦਿੱਤਾ A to Z, ਜਿੰਨੇ ਵੀ Kabootar ਆ, ਹਨਾ। ਤੇ ਹੁਣ ਤੁਹਾਡੇ ਦਈਏ ਕਮੈਂਟਾਂ ਦਾ ਜਵਾਬ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਓ ਵੀ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਤੇ ਸ਼ੁਰੂ ਕਾਹਦੀ, ਸ਼ੁਰੂ ਤਾਂ ਕਰਦੀ ਕੀਤੀ ਆ, ਮਤਲਬ ਹੁਣ ਗੱਲਾਂ ਬਾਤਾਂ ਕਰ ਲਈਏ, ਤੁਹਾਡੇ ਕਮੈਂਟਾਂ ਦੇ ਜਵਾਬ ਦੇ ਦਈਏ। ਤੇ ਇੱਕ ਵੀਰ, ਕਈ ਵੀਰ ਕਹਿੰਦੇ ਨੇ ਬਾਈ ਸਾਡੇ ਕਮੈਂਟ ਦਾ ਜਵਾਬ ਦਿੱਤਾ ਤੁਹਾਡਾ ਬਹੁਤ, ਬਾਈ ਮੇਰਾ ਫਰਜ਼ ਆ, ਹਨਾ। ਤੁਸੀਂ ਦੇਖਦੇ ਆ ਆਪਦਾ ਟਾਈਮ ਕੀਮਤੀ ਕੱਢ ਕੇ, ਹਨਾ, ਤੇ ਸਮਾਂ ਦਿੰਦੇ ਆ ਆਪਣੇ, ਹਨਾ, ਕੀਮਤੀ ਸਮੇਂ ਦੇ ਵਿੱਚੋਂ ਕਹੀ ਜਾਂਦੇ ਸਮਾਂ ਦਿੰਦੇ ਆ, ਹਨਾ। ਤੇ ਮੇਰਾ ਇੰਨਾ ਕੁ ਤਾਂ ਫਰਜ਼ ਬਣਦਾ ਕਿ ਮੈਂ ਉਹ ਜਵਾਬ ਦੇਵਾਂ ਤੇ ਚੀਜ਼ਾਂ ਸਹੀ ਦੱਸਾਂ, ਹਨਾ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਹੁੰਦੀਆਂ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪਣੇ ਯਾਰਾਂ ਦੋਸਤਾਂ ਨਾਲ ਅੱਗੇ ਦੀ ਅੱਗੇ ਭੇਜਿਆ ਕਰੋ, ਹਨਾ। ਤੇ ਕਮੈਂਟ ਲਾਜ਼ਮੀ ਕਰਿਆ ਕਰੋ। ਤੇ ਬਾਕੀ ਬਾਬਿਓ, ਇੱਕ ਵੀਰ ਦਾ ਕਮੈਂਟ ਆਇਆ ਸੀਗਾ ਹੋਰ ਵੀ ਬਾਈ ਜਿਹੜੇ ਪੋਟਿਆਂ 'ਚ ਸੋਜਾ ਪੈ ਜਾਂਦੀ ਆ ਜਾਂ ਲੀਵਰ 'ਚ ਸੋਜਾ ਜਾਂ ਕੁਛ ਵੀ, ਬਾਈ ਉਹ ਇੱਕ ਲੀਵਰ ਦੀ ਮੈਂ ਪਾਈ ਸੀ ਐਲੀਮੈਂਟ, ਉਹ ਦਿਆ ਕਰੋ ਬਾਈ, ਉਹ ਸਭ ਤੋਂ ਘੈਂਟ ਆ। ਜੇ ਲੀਵਰ 'ਚ ਪ੍ਰੋਬਲਮ ਪੈਂਦੀ ਆ ਨਾ, ਉਹ ਲਗਾਤਾਰ ਦਓ, ਗਰਮੀ ਗੁਰਮੀ ਨਹੀਂ ਪੈਣ ਦਿੰਦੀ, ਲੀਵਰ 'ਚੋਂ ਕੱਢ ਦਿੰਦੀ ਆ, ਜੋ ਵੀ ਇਨਫੈਕਸ਼ਨ ਵਗੈਰਾ ਚੱਕ ਦਿੰਦੀ ਆ। ਬਾਹਲੀ ਗੱਲ ਆ, ਮੈਟਰੋਜੈਲ ਦਾ ਸੱਤਵਾਂ ਅੱਠਵਾਂ ਹਿੱਸਾ ਦੇ ਦਿਆ ਕਰੋ। ਮੈਟਰੋਜੈਲ ਇੱਕ ਗੋਲੀ ਹੁੰਦੀ ਆ, ਛੇਵਾਂ ਸੱਤਵਾਂ ਹਿੱਸਾ ਤੁਸੀਂ ਦੇ ਸਕਦੇ ਆ।
ਉਹਦੇ ਨਾਲ ਵੀ ਸੈੱਟ ਹੋ ਜੂਗੇ। ਤੇ ਫਿਰ ਕਈ ਵੀਰ ਕਹਿੰਦੇ ਵੀ ਬਾਈ ਜੋੜਾ ਦੇ ਦਿਓ ਜੋੜਾ। ਬਾਈ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਜੋੜੇ ਮੈਂ ਦੇ ਚੁੱਕਿਆ ਸਾਰੇ, ਵੀ ਕਿਸੇ ਵੀ ਭਰਾ ਦਾ ਦਿਲ ਨਹੀਂ ਤੋੜਿਆ ਮੈਂ, ਜਿੰਨੇ ਕੁ ਸੀਗੇ ਉਨੇ ਕੁ ਦੇ ਦਿੱਤੇ। ਹੋਰ ਮੈਂ ਵਾਰ-ਵਾਰ ਕਿਹਾ ਸੀ ਵੀ ਜਦੋਂ ਆ ਬੱਚੇ ਵੱਡੇ ਹੁੰਦੇ ਆ ਨਾ, ਨਰ ਮਾਦੀਆਂ ਬਣ ਜਾਣਗੇ ਤੇ ਫਿਰ ਮੈਂ ਲਾ ਕੇ ਦੇ ਦੂੰਗਾ ਜੋੜੇ, ਹੈ ਨਾ। ਤੇ ਵਾਰ-ਵਾਰ ਮੈਨੂੰ ਤੁਸੀਂ ਵੀ ਜਦੋਂ ਕਹਿੰਦੇ ਆ ਮੈਨੂੰ ਵੀ ਚੰਗਾ ਨਹੀਂ ਲੱਗਦਾ, ਹੈ ਨਾ, ਤਾਂ ਜਵਾਬ ਦੇਣਾ ਵਾਰ-ਵਾਰ। ਤੇ ਇਸ ਕਰਕੇ ਮੈਂ ਜਿੱਦਣ ਵੀ ਆਹ ਕਬੂਤਰੀਆਂ 'ਚੋਂ ਨਰ ਵੱਡੇ ਹੋ ਗਏ, ਮੈਂ ਕਿਹੜਾ ਇੰਨੇ ਬਾਈ ਜੋੜੇ ਲਾਉਣੇ ਆ, ਹੈ ਨਾ, ਤੇ ਨਾ ਮੈਂ ਜਿਹੜੇ ਇਹਨਾਂ 'ਚੋਂ ਉਡਾਏ ਨਹੀਂ ਗਏ ਉਹ ਛੱਡ ਵੀ ਨਹੀਂ ਹੋਣੇ ਬਾਜ਼ੀਆਂ, ਉਹ ਮੈਂ ਦਊਂਗਾ ਹੀ, ਹੈ ਨਾ। ਮੇਰੇ ਤੋਂ ਜਿਨ੍ਹਾਂ ਦੇ ਜ਼ਿਆਦਾ ਫੋਨ ਆਏ ਆ ਜਾਂ ਜ਼ਿਆਦਾ ਮੈਸੇਜ ਆਏ ਹੋਏ ਆ ਸ਼ੁਰੂ ਤੋਂ, ਉਹ ਮੈਂ 5-7 ਨੰਬਰ ਰੱਖੇ ਆ ਤਾਂ 5-7 ਜੋੜੇ ਮੈਂ ਦੇ ਦੂੰਗਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ, ਬਾਈ ਕਣਕ ਦੇ ਵਿੱਚ ਦਵਾਈ ਰੱਖ ਲਓ। ਬਾਈ ਮੈਂ ਉਹ ਤਾਂ ਮੈਨੂੰ ਵੀ ਪਤਾ ਹੱਲ ਹੈਗਾ ਨਾ ਵੀ ਦਵਾਈ ਆਪਾਂ ਰੱਖ ਸਕਦੇ। ਨਿੰਮ ਦੇ ਪੱਤੇ ਵੀ ਰੱਖੇ ਸੀ, ਮਾਚਿਸ ਦੀਆਂ ਤੀਲਾਂ ਵੀ ਰੱਖੀਆਂ ਸੀ, ਕਈ ਲੱਲੇ ਭੱਬੇ ਜਿਹੇ ਕੀਤੇ, ਹਨਾ। ਮੈਂ ਤਾਂ ਤੁਹਾਨੂੰ ਪੁੱਛਿਆ ਸੀਗਾ ਵੀ ਜੇ ਕਿਸੇ ਕੋਲ ਕੋਈ ਹੋਰ ਹੱਲ ਆ, ਕੋਈ ਸਪਰੇਅ ਜਾਂ ਕੋਈ ਕੁਛ ਵੀ ਜਿਹੜਾ ਡੇਂਜਰ ਨਾ ਹੋਵੇ, ਜਿਹਦਾ ਦਵਾਈ ਦਾ ਅਸਰ ਨਹੀਂ ਜਾਂਦਾ। ਦਵਾਈ ਘੱਟੋ ਘੱਟ 2-3 ਮਹੀਨੇ ਅਸਰ ਨਹੀਂ ਜਾਂਦਾ ਦਵਾਈ ਦਾ, ਇੰਨੀ ਤੇਜ਼ ਹੋ ਜਾਂਦੀ। ਸਪਰੇਆਂ ਤੈਨੂੰ ਪਹਿਲਾਂ ਹੀ ਬਹੁਤ ਹੋਈਆਂ, ਫੇਰ ਦਵਾਈ ਰੱਖਤੀ, ਫੇਰ ਕੰਮ ਉਹੀ ਖਰਾਬ ਹੋ ਜਾਣਾ, ਹਨਾ, ਤੇ ਉਹ ਜ਼ਹਿਰ ਹੀ ਬਣ ਜਾਂਦਾ, ਦਾਣੇ ਕਾਹਦੇ ਰਹਿ ਜਾਂਦੇ ਫਿਰ ਉਹ। ਬਸ ਮੈਂ ਇਹ ਕਹਿੰਦਾ ਵੀ ਜੇ ਕੋਈ ਦੇਸੀ ਇਲਾਜ ਹੈਗਾ ਜਿੰਨਾ ਸੁਸਰੀ ਮਾਰ ਸਕੇ, ਦਵਾਈ ਰੱਖਣ ਨੂੰ ਤਾਂ ਆਪਾਂ ਰੱਖ ਹੀ ਸਕਦੇ, ਦਵਾਈ ਦਾ ਨਹੀਂ, ਕੋਈ ਦੇਸੀ ਇਲਾਜ ਦੱਸੋ ਜੇ ਕਿਤੋਂ ਹੈਗਾ ਵੀ ਦਾਣਿਆਂ 'ਚ ਜਿਹੜੀ ਸੁਸਰੀ ਪਈ ਉਹ ਨਾ ਪਵੇ, ਕੋਈ ਵੀ ਜੁਗਾੜ ਇੱਦਾਂ ਦਾ ਲਾਇਆ ਹੋਵੇ। ਤੇ ਇੱਕ ਵੀਰ ਦਾ ਆਇਆ ਸੀਗਾ ਵੀ ਬਾਈ Kabootar ਸੁਸਤ ਹੁੰਦੇ ਆ। ਬਾਈ ਮੈਂ ਪਹਿਲਾਂ ਦੱਸਿਆ, ਜਦੋਂ ਵੀ ਖੁੱਡੇ 'ਚ ਕੋਈ ਨਾ ਕੋਈ ਬਿਮਾਰੀ ਆਉਣੀ ਹੁੰਦੀ ਆ ਨਾ, ਉਹ Kabootar ਸੁਸਤ ਹੀ ਹੁੰਦੇ ਪਹਿਲਾਂ। ਸੁਸਤ ਹੋਣ ਤੋਂ ਬਾਅਦ ਉਹ ਪਾਣੀ ਵੱਧ ਪੀਣ ਲੱਗ ਪੈਣਗੇ। ਸੁਸਤ ਕਾਹਤੋਂ ਹੁੰਦੇ ਆ ਕਿ ਕਬੂਤਰਾਂ ਨੂੰ ਪਹਿਲਾਂ ਹੈਗਾ ਬੁਖਾਰ, ਤੁਸੀਂ ਨਹੀਂ ਦੇਖਿਆ, ਤੁਸੀਂ ਕਿਹਾ ਵੀ ਉੱਦਾਂ ਹੀ ਬੈਠਾ ਖਰੇ ਦਾਣੇ ਖਾ ਕੇ। ਉਹ ਬੁਖਾਰ ਦੇ ਨਾਲ ਜਿੱਦਾਂ ਵੀ ਇਨਫੈਕਸ਼ਨ ਅੰਦਰ ਪਈ, ਉਹਨੇ ਦਾਣਾ ਖਾਣਾ ਬੰਦ ਕਰਤਾ, ਪਾਣੀ ਨਾਲ ਪੋਟਾ ਭਰੀ ਜਾਂਦਾ, ਪਾਣੀ ਨਾਲ ਪੋਟਾ ਭਰੀ ਜਾਂਦਾ। ਹੌਲੀ ਹੌਲੀ ਕਈ ਤਾਂ Kabootar ਅੰਦਰੋਂ ਖੂਨ ਵਾਲੀਆਂ ਬਿੱਠਾਂ ਵੀ ਮਰਨ ਲੱਗ ਪੈਂਦੇ ਆ। ਉਦੋਂ ਬਾਅਦ ਫਿਰ ਟੇਢੇ ਹੋ ਜਾਂਦੇ ਆ, ਕੋਈ ਤੋਂਦੇ ਦੀ ਬਿਮਾਰੀ ਆ ਜਾਂਦੀ, ਕਿਸੇ ਅੱਖਾਂ ਉੱਖਾਂ ਖਰਾਬ ਹੋ ਜਾਂਦੀਆਂ, ਜ਼ੁਕਾਮ, ਰੇਸ਼ਾ, ਮਤਲਬ ਉੱਥੋਂ ਹੀ ਸ਼ੁਰੂ ਹੁੰਦਾ ਸਾਰਾ ਹੀ, ਹੈ ਨਾ, ਲੀਵਰ ਤੋਂ ਹੀ ਕੰਮ। ਤੇ ਬਾਕੀ ਕੇਅਰ ਕਰਦੇ ਵੀ ਆ ਸਾਰੇ ਭਰਾ ਕਰਦੇ, ਐਡ ਦੇਣੇ ਆ ਨਾ ਬਾਬਿਓ, ਪਾਣੀ ਨਾ ਖੁੱਡੇ 'ਚ ਪੈਣ ਦਿਓ। ਜੇ ਖੁੱਡੇ 'ਚ ਪਾਣੀ ਪੈ ਗਿਆ ਤਾਂ ਪੱਖਾ ਪੁੱਖਾ ਲਾ ਕੇ ਉਹ ਸੁਕਾਓ, ਬਿੱਠਾਂ ਨਾ ਰਹਿਣ ਦਿਓ ਜ਼ਿਆਦਾ ਦਿਨ, ਠੀਕ ਆ। ਦਾਣਾ ਟਰੇਆਂ ਦੇ ਵਿੱਚ ਪਾਓ, ਖੁੱਲ੍ਹਾ ਦਾਣਾ ਨਾ ਪਾਓ, ਠੀਕ ਆ। ਬਿੱਠਾਂ ਲਿਬੜਦੀਆਂ, ਦਾਣੇ ਲਿਬੜਦੇ ਤਾਂ ਉਹ ਬਿੱਠਾਂ ਖਾਂਦੇ ਆ। ਤੇ ਇੱਕ ਮੇਰਾ ਬੱਚਾ ਸੀਗਾ, ਉਹਦਾ ਕਾਲਕੰਤਰਾ ਜਿਹਾ, ਉਹ ਮੈਂ ਫੜਨ ਲੱਗਾ, ਇੱਥੇ ਦਵਾਈ ਦੇਣ ਲੱਗਾ, ਫੜਨ ਲੱਗਾ ਤਾਂ ਉੜ ਗਿਆ। ਉਹ ਜਵਾਕਾਂ ਨੇ ਫੜ ਲਿਆ ਤੇ ਜਵਾਕ ਹੁਣ ਉਹ, ਮੈਂ ਕਿਹਾ ਚੱਲ ਲੈ ਜਾਓ ਤੁਸੀਂ, ਜੇ ਉਹਨਾਂ ਨੇ ਫੜ ਹੀ ਲਿਆ ਤਾਂ, ਹਨਾ, ਕਹਿੰਦੇ ਅਸੀਂ ਦੇਣਾ ਨਹੀਂ, ਮੈਂ ਕਿਹਾ ਲੈ ਜਾਓ। ਤੇ ਇੱਕ ਉਹਨਾਂ ਨੂੰ ਹੋਰ ਦੇ ਦਿੱਤਾ Kabootar, ਮੈਂ ਕਿਹਾ ਦੋਨੇ ਰੱਖ ਲਓ। ਤੇ ਜਿਹੜੀ ਇਹ ਪ੍ਰੋਬਲਮ ਆ ਨਾ, ਹੁਣ ਆਪਣੇ ਕਬੂਤਰਾਂ ਨੂੰ ਸੀਗੀ, ਆਪਾਂ ਉਹੀ ਦਵਾਈਆਂ ਦਿੱਤੀਆਂ, ਤੁਹਾਡੇ ਸਾਹਮਣੇ ਸਾਰੀਆਂ ਦਵਾਈਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜੋ ਵੀ ਆਪਾਂ ਦਿੱਤੀਆਂ, ਹਨਾ। ਉਹਦੇ ਨਾਲ Kabootar ਐਨ ਬਿਲਕੁਲ ਸਹੀ ਹੋ ਗਏ ਆ। ਮਾੜਾ ਮੋਟਾ ਮੂੰਹ 'ਚ ਛਾਲੇ ਆ, ਚਲੋ ਹੋ ਜੂਗੇ, ਹਨਾ। ਇੱਕ ਉਹ ਭਰੇ ਬਹੁਤ ਸੀ, ਏਡੇ ਏਡੇ ਮੂੰਹ ਹੋਏ ਸੀ ਸੋਚ ਕੇ ਉਹਨਾਂ ਦੇ, ਐਡੇ ਐਡੇ ਤੇ ਜ਼ਿਆਦਾ ਹੋ ਗਿਆ, ਗੱਪ ਵੱਜਣੀ ਤੇ ਐਡੇ ਐਡੇ ਹੋ ਗਏ, ਹਨਾ। ਤੇ ਉਹ ਹੋ ਗਏ, ਉਹਨਾਂ ਨੇ ਮੂੰਹ ਮਾ ਸਾਫ਼ ਹੋ ਗਏ ਚੰਗੀ ਤਰ੍ਹਾਂ।
ਤੇ ਉਹੀ ਆਪਾਂ ਟੈਰਾਮਾਈਸਿਨ ਦਾ ਨੋਵਾਮੌਕਸ, ਠੀਕ ਆ, ਮੈਟਰੋਜੈਲ, ਪਾਵਰ ਜੈਲ, ਟੈਰਾਮਾਈਸਿਨ ਤੇ ਬੀਕਾਸੂਲ ਦਾ ਕੈਪਸੂਲ, ਤੇ ਉਹ ਆਪਾਂ ਜਿਹੜਾ ਪੁਨਰਨਵਾ, ਤੇ ਇਹੀ ਬਸ ਚੀਜ਼ਾਂ ਜਿਹਦਾ ਟਾਈਮ ਪਾ ਪਾ ਕੇ ਦਿੰਦੇ ਰਹੇ। ਪੈਰਾਸੀਟਾਮੋਲ, ਲੀਵਰ 50, ਇੱਦਾਂ ਦੀਆਂ ਚੀਜ਼ਾਂ ਕਦੀ ਉਹ ਦੇਤੀ, ਕਦੀ ਉਹ ਦੇਤੀ, ਘੰਟਾ ਰੋਕ ਕੇ ਕਦੀ ਉਹ ਦੇਤੀ, 2 ਘੰਟੇ ਰੋਕ ਕੇ, ਹੈ ਨਾ, ਇੱਦਾਂ ਕਰ ਕੁਰ ਕੇ ਉਹ ਆਪਣੇ ਉਹ ਸੈੱਟ ਹੋ ਗਏ। ਕਿਉਂਕਿ ਦਵਾਈਆਂ ਖੁੱਡਿਆਂ 'ਚ ਹੀ ਹੁੰਦੀਆਂ ਹਰ ਇੱਕ ਤਰ੍ਹਾਂ ਦੀਆਂ। ਇਨਫੈਕਸ਼ਨ ਵਾਲੀ ਦਿਓ ਸਭ ਤੋਂ ਪਹਿਲਾਂ, ਬੁਖਾਰ ਦੀ ਦੇ ਦਿਓ, ਇਨਫੈਕਸ਼ਨ ਦੀ ਦੇ ਦਿਓ, ਠੀਕ ਆ। ਪੋਟਿਆਂ 'ਚ ਗੈਸ ਬਣਦੀ ਉਹ ਲਿਆ ਕੇ ਰੱਖੋ, ਜੇ ਗੈਸ ਬਣਦੀ ਆ ਨਾ, ਉਹ ਵੀ ਮੈਂ ਦੱਸ ਦੂੰਗਾ ਕਿਹੜੀ ਆ। ਜੇ ਗੈਸ ਬਣਦੀ, ਹਵਾ ਬਣਦੀ, ਕਬੂਤਰਾਂ ਦੇ ਪੋਟੇ ਫੁੱਲ ਜਾਂਦੇ ਆ, ਵਾਗੁਣੀ ਗੈਸ ਬਣਦੀ, ਉਹਦਾ ਇਲਾਜ ਵੀ ਤੁਹਾਨੂੰ ਦੱਸ ਦੂੰਗਾ ਮੈਂ, ਹੈ ਨਾ, ਅਗਲੀ ਵੀਡੀਓ ਦੇ ਵਿੱਚ। ਮੈਂ ਮੰਗਾ ਕੇ ਗੋਲੀ ਆਪਣੇ ਕੋਲ ਹੈ ਨਹੀਂ, ਮੈਨੂੰ ਨਾਂ ਨਹੀਂ ਪਤਾ, ਉਹ ਮੈਂ ਮੈਡੀਕਲ ਵਾਲੇ ਨੂੰ ਪਤਾ ਆ, ਉਹ ਤੋਂ ਲੈ ਆਉਂਗਾ ਜਾ ਕੇ। ਤੇ ਜੇ ਇੱਕ ਵੀਰ ਦਾ ਹੋਰ ਆ ਸੀ ਬਾਈ ਪਾਵਰ ਜੈਲ ਬੰਦ ਹੋ ਗਈ, ਨਹੀਂ ਬਾਈ ਇਹ ਵੀ ਪਾਵਰ ਜੈਲ ਸਹੀ ਆ, ਇਹਦਾ ਕੋਈ ਹੈ ਨਹੀਂ ਇਹਦਾ, ਪਾਵਰ ਜੈਲ ਇਹ ਵੀ ਕੰਮ ਕਰਦੀ ਆ। ਉੱਦਾਂ ਕੋਈ ਮਾੜਾ ਮੋਟਾ ਸਾਲਟ ਚੇਂਜ ਕਰਤਾ ਹੋਊ, ਪਰ ਇਹ ਵੀ ਕੰਮ ਕਰਦੀ ਆ, ਆਪਾਂ ਲਾ ਕੇ ਦੇਖੀ ਆ। Kabootar ਦਾਣੇ ਨੂੰ ਭੁੱਖ ਵੱਧਦੀ ਕਬੂਤਰਾਂ ਦੀ ਜਿਹੜੇ ਦਾਣਾ ਨਹੀਂ ਖਾਂਦੇ। ਤੇ ਬਾਕੀ ਬਾਬੇ ਉਹ ਸਾਰੇ ਵੀਰ ਕਹਿੰਦੇ ਸੀ ਬਾਈ ਅੱਜ ਕੱਲ੍ਹ Kabootar ਨਹੀਂ ਉਡਾਉਂਦਾ, ਬਾਈ ਦਿਨ ਵੀ ਨਹੀਂ ਸਹੀ, ਇੱਕ ਰੰਗ ਵਾਲੇ ਲੱਗੇ ਆ ਉਹ ਨਹੀਂ ਛੱਡਣ ਦੇ, ਤੇ 24 ਘੰਟੇ ਕੰਮ ਕਰਦੇ ਰਹੀਦਾ ਬਸ ਉਹਨਾਂ ਦੇ ਨਾਲ, ਕਦੀ ਉਹ ਕਮਰਾ ਸਾਫ਼ ਕਰ ਲਿਆ, ਉਹ ਲਬੇੜ ਕੇ ਛੱਡ ਕੇ ਫਿਰ ਉਹ ਕਰ ਲਿਆ, ਸਾਰੀ ਦਿਹਾੜੀ ਇੱਦਾਂ ਹੀ ਲੰਘ ਜਾਂਦੀ ਹੈ ਨਾ। ਤੇ ਬਾਕੀ ਠੀਕ ਆ ਬਾਬੇ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।